ਆਪਣੇ ਦਿੜਬੇ ਤੋਂ ਇਹ ਹਲਕਾ ਕੋਆਰਡੀਨੇਟਰ ਨੇ ਮੈਡਮ ਮਨਦੀਪ ਕੌਰ, ਨਿਰਭੈ ਸਿੰਘ ਦੇ ਮਿਸਿਸ ਨੇ, ਜਿਹੜੇ ਆਪਾਂ ਲਾਏ ਨੇ। ਮੈਂ ਇਹਨਾਂ ਨੂੰ ਕਹੂੰਗੀ ਕਿ ਦੋ ਮਿੰਟ ਸਾਰੀਆਂ ਲੇਡੀਜ਼ ਦੇ ਨਾਲ ਗੱਲਬਾਤ ਜਿਹੜੀ ਉਹ ਕਰਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਕਿ ਤੁਹਾਨੂੰ ਦੀਦੀ ਨੇ ਦੱਸਿਆ, ਆਪਾਂ ਨੂੰ ਹਲਕਾ ਕੋਆਰਡੀਨੇਟਰ ਲਾਇਆ ਹੈਗਾ ਪੰਜਾਬ ਸਰਕਾਰ ਵੱਲੋਂ, ਹਨਾ। ਇਹ ਨਾ ਇੱਕ ਮਤਲਬ ਜਿਵੇਂ ਕਹਿ ਦਈਏ ਆਪਾਂ ਰਾਜਨੀਤੀ ਦੇ ਵਿੱਚ ਇੱਕ ਜਿਵੇਂ ਯੂਥ ਵਿੰਗ ਕੀਤਾ ਗਾ, ਹਨਾ, ਤੇ ਉਵੇਂ ਇੱਕ ਇਸਤਰੀ ਵਿੰਗ ਦਾ ਸੰਗਠਨ ਜਿਹੜਾ ਹੈ ਆਪਾਂ ਨੇ ਮਜ਼ਬੂਤ ਬਣਾਉਣਾ ਹੈ ਕਿ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਨਾਰੀ ਸ਼ਕਤੀ ਜਿਹੜੀ ਹੈ ਇੱਕ ਬਹੁਤ ਵੱਡੀ ਸ਼ਕਤੀ ਆ। ਹੁਣ ਕੋਈ ਵੀ ਲੇਡੀਜ਼ ਆ ਜਿਹੜੀ ਕਿਸੇ ਵੀ ਖੇਤਰ ਦੇ ਵਿੱਚ ਪਿੱਛੇ ਨਹੀਂ ਹੈਗੀ, ਹਨਾ। ਇਹਦੇ ਵਿੱਚ ਅਸੀਂ ਕੀ ਕਰਨਾ ਸੀ, ਜਿਹੜੀਆਂ ਪਿੰਡਾਂ ਦੀਆਂ ਲੇਡੀਜ਼ ਨੇ ਉਹਨਾਂ ਨੂੰ ਇਕੱਠਿਆਂ ਕਰਕੇ ਜਿਵੇਂ ਕੋਈ ਆਪਣਾ ਕੰਮ ਕਰ ਸਕਦੇ ਆ, ਕੋਈ ਸਿਲਾਈ ਦਾ, ਕਢਾਈ ਦਾ, ਹਨਾ, ਉਹ ਕਿੱਤਿਆਂ ਦੇ ਵਿੱਚ ਵੀ ਆਪਾਂ ਅੱਗੇ ਲੈ ਕੇ ਜਾਵਾਂਗੇ ਉਹਨਾਂ ਨੂੰ। ਤੇ ਇਹ ਤਾਂ ਹੀ ਸੰਭਵ ਹੋਊਗਾ ਜੇ ਤੁਸੀਂ ਸਾਰੇ, ਹਨਾ, ਆਪਣਾ ਆਪਣਾ ਯੋਗਦਾਨ ਪਾਓਗੇ। ਧੰਨਵਾਦ।
Thank you ਜੀ। ਮੈਂ ਜਾਣਦੀ ਹਾਂ ਤੁਹਾਨੂੰ, ਤੁਸੀਂ ਸਾਰੇ ਤਕਰੀਬਨ ਅੱਧੇ ਤਾਂ ਜਾਣਦੇ ਹੋ, ਵਿੱਚ ਅੱਧੇ ਰਿਸ਼ਤੇਦਾਰ ਨਿਕਲ ਗਏ। ਮੈਂ ਜੀ ਪ੍ਰੋਫੈਸਰ ਜਸਵੀਰ ਕੌਰ ਸ਼ੇਰਗਿੱਲ, ਜ਼ਿਲ੍ਹਾ ਇਸਤਰੀ ਸੰਗਰੂਰ ਦੀ ਪ੍ਰਧਾਨ ਤੇ ਨਾਲ ਹੀ ਚੇਅਰਪਰਸਨ ਮਾਰਕੀਟ ਕਮੇਟੀ ਦਿੜਬਾ। ਤੇ ਅਸੀਂ ਜਿਹੜਾ ਦੋ ਹਜ਼ਾਰ ਸਤਾਈ ਦੇ ਲਈ ਜਾਣੀ ਕਿ ਇੱਕ ਵੂਮਨ ਵਿੰਗ ਹੈ ਜਿਹੜਾ ਪੂਰੇ ਪੰਜਾਬ ਦੇ ਵਿੱਚ ਸੰਗਠਿਤ ਕਰ ਰਹੇ ਹਾਂ। ਪਹਿਲਾਂ ਵੀ ਸੀਗਾ, ਪਰ ਹੁਣ ਜਿਹੜਾ ਉਹ ਪੂਰੇ ਜ਼ੋਰ ਦੇ ਨਾਲ ਅਸੀਂ ਪੂਰੇ ਦਿੜਬੇ ਹਲਕੇ ਦੇ ਵਿੱਚ ਹੀ ਨਹੀਂ, ਪੂਰੇ ਸੰਗਰੂਰ ਡਿਸਟ੍ਰਿਕਟ ਦੇ ਵਿੱਚ, ਪਰ ਅੱਜ ਆਪਾਂ ਦਿੜਬੇ ਹਲਕੇ ਦੀ ਗੱਲ ਕਰਾਂਗੇ ਕਿਉਂਕਿ ਆਪਾਂ ਇਸ ਟਾਈਮ ਆਪਣੇ ਹਲਕੇ ਦੇ ਵਿੱਚ ਬੈਠੇ ਹਾਂ। ਆਲ ਓਵਰ ਮੈਂ ਜ਼ਿਲ੍ਹਾ ਦੇਖ ਰਿਹਾ। ਤਾਂ ਇਹਦੇ ਵਿੱਚ ਅਸੀਂ ਨੇ ਕੀ ਕਰਨਾ ਕਿ ਅਸੀਂ ਸਿਰਫ ਤੁਹਾਨੂੰ ਜਦੋਂ ਦੋ ਮਹੀਨੇ ਚਾਰ ਮਹੀਨੇ ਰਹਿੰਦੇ ਨੇ, ਤੁਹਾਨੂੰ ਪਤਾ ਅਸੀਂ ਤੁਹਾਡੇ ਸਾਰੇ ਦਰਵਾਜ਼ਿਆਂ ਤੇ ਆਉਂਦੇ ਹਾਂ, ਵੋਟ ਪਾ ਦਿਓ ਜੀ, ਵੋਟ ਪਾ ਦਿਓ। ਕੁਛ ਉਹ ਪਾ ਦਿੰਦੇ ਨੇ, ਕੁਛ ਮੰਗਾਂ ਹੁੰਦੀਆਂ ਨੇ। ਵੈਸੇ ਕੰਮ ਤਾਂ ਆਮ ਆਦਮੀ ਪਾਰਟੀ ਨੇ ਕੋਈ ਛੱਡਿਆ ਨਹੀਂ, ਠੀਕ ਹੈ। ਆਪਾਂ ਤਾਂ ਬਹੁਤ ਕਰਮਾਂ ਵਾਲੇ ਆ ਕਿ ਸਾਡੇ ਜਿਹੜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹ ਵੀ ਦਿੜਬੇ ਹਲਕੇ ਤੋਂ ਨੇ, ਸਤੌਜ ਪਿੰਡ ਤੋਂ ਨੇ, ਤੇ ਵਿੱਤ ਮੰਤਰੀ ਨੇ ਜਿਹੜੇ ਉਹ ਵੀ ਆਪਣੇ ਕੋਲ ਹੀ ਨੇ, ਹਰਪਾਲ ਸਿੰਘ ਚੀਮਾ ਜੀ, ਜਿਹੜੇ ਆਪਣੇ ਵਿਧਾਇਕ ਵੀ ਨੇ ਤੇ ਪੰਜਾਬ ਦੇ ਵਿੱਤ ਮੰਤਰੀ ਵੀ ਨੇ। ਖਜ਼ਾਨੇ ਦੀਆਂ ਚਾਬੀਆਂ ਆਪਣੇ ਕੋਲ ਨੇ, ਹਨਾ। ਜਦੋਂ ਕਹਿੰਦੇ ਨੇ ਪੈਸਾ ਘਰ ਦੇ ਵਿੱਚ ਹੋਵੇ, ਜਿਵੇਂ ਹੁਣ ਇਸ ਘਰ ਦਾ ਮੰਨ ਲਓ ਮਾਲਕ ਹੈ, ਤਾਂ ਜਦੋਂ ਉਹਦੇ ਹੱਥ 'ਚ ਪੈਸਾ ਤਾਂ ਉਹ ਕੁਛ ਵੀ ਕਰ ਸਕਦਾ ਘਰ 'ਚ। ਇਸੇ ਤਰ੍ਹਾਂ ਵਿੱਤ ਮੰਤਰੀ ਨੇ, ਤਾਂ ਸਭ ਤੋਂ ਵੱਧ ਪੰਜਾਬ ਦੇ ਵਿੱਚੋਂ ਜੇ ਪੈਸਾ ਆਇਆ ਉਹ ਦਿੜਬੇ ਹਲਕੇ ਦੇ ਵਿੱਚ ਆਇਆ। ਤੁਸੀਂ ਆਪਣੇ ਘਰਾਂ ਦੇ ਵਿੱਚ ਜਿਹੜੇ ਜ਼ਿਆਦਾ ਨੌਜਵਾਨ ਹੋ, ਆਪਣੇ ਬਜ਼ੁਰਗਾਂ ਨੂੰ ਪੁੱਛ ਕੇ ਦੇਖਿਓ, ਬਜ਼ੁਰਗ ਬੈਠੇ ਨੇ ਤੇ ਘਰੇ ਜੈਂਟਸ ਜ਼ਿਆਦਾ ਰਾਜਨੀਤੀ ਦੇ ਵਿੱਚ ਦਿਲਚਸਪੀ ਰੱਖਦੇ ਨੇ, ਉਹਨਾਂ ਨੂੰ ਕਦੇ ਵੀ ਪੁੱਛ ਕੇ ਦੇਖ ਲਿਓ ਵੀ ਜਦੋਂ ਦਾ ਦੇਸ਼ ਉੱਨੀ ਸੌ ਸੰਤਾਲੀ ਤੋਂ ਆਜ਼ਾਦ ਹੋਇਆ ਨੂੰ ਛਿਹੱਤਰ ਸਾਲ ਹੋ ਗਏ, ਅਠੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਅਠੱਤਰ ਸਾਲਾਂ ਦਾ ਰਿਕਾਰਡ ਚੱਕ ਲਓ, ਕਿਸੇ ਵੀ ਸਰਕਾਰ ਨੇ ਇੰਨੀ ਗ੍ਰਾਂਟ ਕਦੇ ਵੀ ਨਹੀਂ ਪਾਈ ਪਿੰਡਾਂ ਨੂੰ ਜਿੰਨੀ ਇਸ ਵਾਰ ਆਈ ਹੈ। ਕੋਈ ਵੀ ਕੰਮ ਹੈ ਜਿਹੜਾ ਉਹ ਸਰਕਾਰ ਪਿੱਛੇ ਨਹੀਂ, ਚਾਹੇ ਉਹ ਸਕੂਲ ਨੇ, ਚਾਹੇ ਉਹ ਹਸਪਤਾਲ ਨੇ। ਹਾਂ, ਰਾਜਨੀਤੀ ਹੈ, ਵੋਟਾਂ ਦੇ ਉੱਪਰ ਚਾਹੇ ਕੋਈ ਮਰਜ਼ੀ ਕਰੀ ਜਾਵੇ, ਠੀਕ ਹੈ, ਪਰ ਜਿਹੜਾ ਲੋਕਾਂ ਦੀਆਂ ਵਿਵਸਥਾਵਾਂ ਦਾ ਧਿਆਨ ਹੈ ਉਹ ਆਮ ਆਦਮੀ ਪਾਰਟੀ ਨੇ ਰੱਖਿਆ। ਜੇ ਅਸੀਂ ਗੱਲ ਕਰੀਏ ਸਤਵੰਜਾ ਹਜ਼ਾਰ ਪੰਜਾਬ ਦੇ ਵਿੱਚ ਨੌਕਰੀਆਂ ਨੇ ਜਿਹੜੀਆਂ ਦਿੱਤੀਆਂ ਗਈਆਂ। ਨੌਕਰੀਆਂ ਅੱਗੇ ਵੀ ਦਿੱਤੀਆਂ ਜਾਂਦੀਆਂ ਸੀ, ਕੋਈ ਨਵੀਂ ਗੱਲ ਨਹੀਂ ਕੀਤੀ ਸਰਕਾਰ ਨੇ ਨੌਕਰੀਆਂ ਦੇ ਕੇ, ਅੱਗੇ ਵੀ ਦਿੱਤੀਆਂ ਜਾਂਦੀਆਂ ਸੀ ਨੌਕਰੀਆਂ, ਪਰ ਦਿੱਤੀਆਂ ਕਿਹਨੂੰ ਜਾਂਦੀਆਂ ਸੀ? ਵੱਡੇ ਵੱਡੇ ਜਿਹੜੇ ਲੀਡਰ ਸੀ ਉਹਨਾਂ ਦੇ ਬੱਚੇ। ਜੇ ਕੋਈ ਡੀਐਸਪੀ ਬਣਨਾ ਉਹ ਵੀ ਲੀਡਰ ਦਾ ਬੱਚਾ, ਜੇ ਕੋਈ ਐਸਪੀ ਬਣਨਾ ਉਹ ਵੀ ਲੀਡਰ ਦਾ ਬੱਚਾ, ਜੇ ਕੋਈ ਜੱਜ ਬਣਨਾ ਤਾਂ ਵੀ, ਜੇ ਕੋਈ ਇੰਸਪੈਕਟਰ ਹੈ ਤਾਂ ਵੀ।
ਜਿੰਨੇ ਵੱਡੇ ਅਹੁਦੇ ਸੀਗੇ, ਉਹ ਸਭ ਲੀਡਰਾਂ ਦੇ ਬੱਚਿਆਂ ਨੂੰ ਦੇ ਦਿੱਤੇ ਜਾਂਦੇ ਸੀ। ਜੇ ਖੇਡਾਂ ਦੇ ਵਿੱਚ ਵੀ ਇੱਥੋਂ ਤੱਕ ਕਿ ਖੇਡਣ ਵਾਲੇ ਸਾਡੇ ਪਿੰਡਾਂ ਦੇ ਮੁੰਡੇ ਹੁੰਦੇ ਸੀ, ਖੇਡ ਕੇ ਉਹ ਆਉਂਦੇ ਹੁੰਦੇ ਸੀ, ਸਰਟੀਫਿਕੇਟ ਕਿਹਨਾਂ ਦਾ ਬਣਦਾ ਹੁੰਦਾ ਸੀ? ਲੀਡਰਾਂ ਦੇ ਜਵਾਕਾਂ ਦਾ, ਤਾਂ ਕਿ ਉਹਨਾਂ ਨੂੰ ਭਾਵ ਕਿ ਜਿਹੜਾ ਕੋਟਾ, ਸਪੋਰਟਸ ਕੋਟਾ ਵੀ ਉਹ ਲੈ ਜਾਂਦੇ ਸੀਗੇ। ਜਿਵੇਂ ਮੰਨ ਲਓ ਇਹ ਲੀਡਰ ਨੇ, ਬੱਚਾ ਤੁਹਾਡਾ ਖੇਡਣ ਤੁਹਾਡਾ ਬੱਚਾ ਜਾਊਗਾ, ਨਾਮ ਦਾ ਸਰਟੀਫਿਕੇਟ ਇਹਨਾਂ ਦੇ ਮੁੰਡੇ ਦਾ ਬਣ ਕੇ ਆਜੂ। ਆਹ ਕੁਛ ਹੁਣ ਤੱਕ ਸਾਡੀਆਂ ਸਰਕਾਰਾਂ ਨੇ ਕੀਤਾ ਸੀ, ਪਰ ਆਮ ਆਦਮੀ ਪਾਰਟੀ ਪਹਿਲੀ ਸਰਕਾਰ ਹੈ ਜਿਹਨੇ ਪੂਰੇ ਉਹਨਾਂ ਬੱਚਿਆਂ ਨੂੰ ਇਹ ਖੜਿਆਇਆ ਜਿਹੜੇ ਯੋਗ ਸੀ, ਉਹਨਾਂ ਦੇ ਸਰਟੀਫਿਕੇਟ ਬਣੇ ਨੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਨੇ। ਛਪੰਜਾ ਹਜ਼ਾਰ ਨੌਕਰੀਆਂ ਨੇ ਜਿਹੜੀਆਂ ਉਹਨਾਂ ਬੱਚਿਆਂ ਨੂੰ ਦਿੱਤੀਆਂ ਗਈਆਂ ਨੇ ਜਿਹੜੇ ਵਿਚਾਰੇ ਘਰਾਂ ਦੇ ਵਿੱਚ ਦਿਹਾੜੀਆਂ ਕਰਦੇ ਸੀ। ਇਹ ਨਹੀਂ ਵੀ ਉਹ ਕੋਈ ਦਿਹਾੜੀਆਂ ਕਰਕੇ ਚੱਕੇ ਗਏ ਨੇ, ਉਹ ਇੰਟੈਲੀਜੈਂਸ ਸੀ ਬਸ। ਅੱਗੇ ਉਹਨਾਂ ਦੀ ਇੰਟੈਲੀਜੈਂਸੀ ਦਾ ਜਿਹੜੀ ਕਦਰ ਹੈ ਉਹ ਨਹੀਂ ਹੁੰਦੀ ਸੀ, ਹੁਣ ਉਹਨਾਂ ਦੀ ਇੰਟੈਲੀਜੈਂਸੀ ਦੀ ਕਦਰ ਹੈ ਜਿਹੜੀ ਉਹ ਹੋਣ ਲੱਗ ਗਈ। ਮਿਹਨਤੀ ਬੱਚਾ, ਚਾਹੇ ਉਹ ਗਰੀਬ ਹੈ ਚਾਹੇ ਉਹ ਅਮੀਰ ਆ, ਉਹ ਅੱਗੇ ਆ ਰਿਹਾ। ਤਾਂ ਇਸ ਤਰ੍ਹਾਂ ਦੀਆਂ ਨੌਕਰੀਆਂ ਦਿੱਤੀਆਂ। ਦੂਸਰਾ ਜਿਹੜਾ ਸਭ ਤੋਂ ਵੱਡਾ, ਮੇਰੇ ਸਰਪੰਚ ਸਾਹਿਬ ਬੈਠੇ ਨੇ, ਕਿਸਾਨ ਨੇ, ਖੁਦ ਖੇਤੀ ਕਰਦੇ ਹੋ, ਕਦੇ ਵੀ ਜਿਹੜਾ ਪਾਣੀ ਸੀ ਨਹਿਰਾਂ ਦਾ, ਉਹ ਨਹਿਰੀ ਪਾਣੀ ਸਾਡੇ ਖੇਤਾਂ ਤੱਕ ਪਹੁੰਚਿਆ ਨਹੀਂ ਸੀਗਾ, ਜਿਹੜਾ ਕਿ ਪਾਈਪਲਾਈਨ ਪਾ ਕੇ, ਪੱਕੇ ਸੂਏ ਕਰਕੇ, ਪੱਕੇ ਖਾਲ ਲਾ ਕੇ ਨਹਿਰੀ ਪਾਣੀ ਦੀ ਵਿਵਸਥਾ ਜਿਹੜੀ ਉਹ ਪਿੰਡਾਂ ਦੇ ਵਿੱਚ ਪਹੁੰਚੀ ਹੈ। ਬਹੁਤ ਸਾਰੇ ਪਿੰਡਾਂ ਦੀਆਂ ਤੁਸੀਂ ਵੀਡੀਓ ਦੇਖਦੇ ਹੋਵੋਗੇ, ਕਿਉਂਕਿ ਚਾਹੇ ਕੋਈ ਬੰਦਾ ਪੜ੍ਹਿਆ ਲਿਖਿਆ ਚਾਹੇ ਅਨਪੜ੍ਹ, ਅੱਜ ਕੱਲ੍ਹ ਹਰੇਕ ਫੋਨ ਤੇ ਦੇਖਦਾ, YouTube ਤੇ ਅਸੀਂ ਦੇਖਦੇ ਹਾਂ ਵੀਡੀਓਜ਼ ਵੀ ਕਿਸ ਤਰ੍ਹਾਂ ਜਿਹੜਾ ਪਾਣੀ ਆ ਉਹ ਪਿੰਡਾਂ ਦੇ ਵਿੱਚ ਪਹੁੰਚਿਆ ਗਾ। ਠੀਕ ਆ। ਦੂਸਰੀ ਸਾਨੂੰ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਹੈ, ਇਹ ਚੀਜ਼ਾਂ ਫ੍ਰੀ ਨੇ। ਉਸ ਤੋਂ ਬਾਅਦ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ। ਤੁਹਾਡੇ ਪਿੰਡ ਗੰਡੂਆ ਹੈਗਾ ਜੀ, ਗੰਡੂਆ ਦੇ ਵਿੱਚ ਪਿੰਡ ਹੈ ਜਿਹੜਾ, ਉੱਥੇ ਮੁਹੱਲਾ ਕਲੀਨਿਕ ਖੁੱਲ੍ਹਿਆ ਹੋਇਆ। ਹੋਰ ਕਿੱਥੇ ਕਿੱਥੇ ਸੁਖਜਿੰਦਰ ਨੇੜੇ? ਗੰਡੂਆ, ਸ਼ਾਜਲੀ ਹੋਊਗਾ, ਜਖੇਪਲ ਵੀ ਹੈਗਾ ਇੱਕ, ਜਖੇਪਲ ਵੀ ਹੈਗਾ। ਇਹਨਾਂ ਪਿੰਡਾਂ ਦੇ ਵਿੱਚ ਮੁਹੱਲਾ ਕਲੀਨਿਕ ਨੇ ਜਿਹੜੇ ਖੁੱਲ੍ਹੇ ਹੋਏ ਨੇ, ਜਿਹਦੇ ਵਿੱਚ ਸਾਰੇ ਤਰ੍ਹਾਂ ਦੇ ਟੈਸਟ ਨੇ ਜਿਹੜੇ ਉਹ ਫ੍ਰੀ ਹੁੰਦੇ। ਤੀਸਰੇ ਦਿਨ ਉਹਦੀ ਰਿਪੋਰਟ ਆਉਂਦੀ ਹੈ। ਤੁਸੀਂ ਜਾਓ, ਤੁਹਾਡਾ ਇੱਕ ਰੁਪਈਆ ਵੀ ਪਰਚੀ ਦਾ ਨਹੀਂ ਲੱਗੂਗਾ। ਲਾਈਨ ਜ਼ਰੂਰ ਲੱਗਣਾ ਪੈਂਦਾ ਕਿਉਂਕਿ ਸਾਰੇ ਲੋਕ ਆਉਂਦੇ ਨੇ ਹਨਾ ਉੱਥੇ। ਆਮ ਤੌਰ ਤੇ ਲੋੜਵੰਦ ਲੋਕ ਤਾਂ ਸਾਰੇ ਜਾਂਦੇ ਨੇ, ਠੀਕ ਹੈ। ਜਿਨ੍ਹਾਂ ਨੂੰ ਇਹ ਲੱਗਦਾ ਵੀ ਅਸੀਂ ਪੈਸਾ ਖਰਚ ਕਰ ਸਕਦੇ ਹਾਂ, ਉਹ ਬਾਹਰੋਂ ਕਰਾ ਲੈਂਦੇ ਨੇ। ਤੀਸਰੇ ਦਿਨ ਉਹਨਾਂ ਦੀ ਰਿਪੋਰਟ ਦਿੰਦੇ ਨੇ, ਪੰਜ ਦਿਨਾਂ ਦੀ ਉਹ ਦਵਾਈ ਵੀ ਫ੍ਰੀ ਦਿੰਦੇ ਨੇ, ਡਾਕਟਰ ਉੱਥੇ ਪ੍ਰੋਵਾਈਡ ਨੇ, ਸਾਰਾ ਕੁਝ ਉੱਥੇ ਹੈਗਾ, ਇਸ ਤਰ੍ਹਾਂ ਦਾ ਹੁੰਦਾ ਗਾ। ਦੂਸਰੀ ਜਿਹੜੀ ਇੱਕ ਹੋਰ ਐਸ ਐਸ ਐਫ, ਜਿਹੜੀ ਸੜਕ ਸੁਰੱਖਿਆ ਫੋਰਸ ਹੈ, ਜਿਹੜੀ ਤੁਸੀਂ ਦੇਖਦੇ ਹੋਵੋਗੇ ਮੇਨ ਰੋਡ ਦੇ ਉੱਪਰ ਹਰ ਤੀਹ ਕਿਲੋਮੀਟਰ ਤੋਂ ਬਾਹਰ ਤੁਹਾਨੂੰ ਇੱਕ ਗੱਡੀ ਖੜੀ ਮਿਲਦੀ ਹੈ ਜਿਪਸੀ ਦੇ ਵਿੱਚ, ਜਿਹਦੇ ਵਿੱਚ ਦੋ ਪੁਲਿਸ ਮੁਲਾਜ਼ਮ ਜੈਂਟਸ ਹੁੰਦੇ ਨੇ, ਦੋ ਲੇਡੀਜ਼ ਹੁੰਦੇ ਨੇ, ਇੱਕ ਉਹਦੇ ਵਿੱਚ ਕਿੱਟ ਰੱਖੀ ਹੋਈ ਹੁੰਦੀ ਹੈ। ਇਨ ਕੇਸ ਰੱਬ ਨਾ ਕਰੇ ਕਿਸੇ ਵੀ ਤਰ੍ਹਾਂ ਦਾ ਜਿਹੜੀ ਕੋਈ ਘਟਨਾ ਵਾਪਰਦੀ ਹੈ ਸੜਕ ਦੇ ਉੱਪਰ, ਕੋਈ ਐਕਸੀਡੈਂਟ ਹੁੰਦਾ, ਤਾਂ ਨਾਲ ਦੀ ਨਾਲ ਉਹਨਾਂ ਨੂੰ ਹਸਪਤਾਲ 'ਚ ਲਿਜਾਇਆ ਜਾਂਦਾ। ਇੱਕ ਜਿਹੜਾ ਨਵਾਂ ਕੰਮ ਸਰਕਾਰ ਨੇ ਹੁਣ ਸ਼ੁਰੂ ਕੀਤਾ ਉਹ ਹੈਗਾ ਦਸ ਲੱਖ ਦਾ ਬੀਮਾ ਯੋਜਨਾ। ਬੀਮਾ ਯੋਜਨਾ ਤੋਂ ਭਾਵ ਕਿ ਹਰੇਕ ਦਾ ਜਿਹੜਾ ਦਸ ਲੱਖ ਤੱਕ ਦਾ ਇਲਾਜ ਹੈ, ਉਹਦੇ ਲਈ ਕੋਈ ਫਾਰਮੈਲਿਟੀ ਨਹੀਂ, ਸਿਰਫ ਤੁਸੀਂ ਪੰਜਾਬ ਦੇ ਵਸਨੀਕ ਹੋਣੇ ਚਾਹੀਦੇ ਹੋ। ਤੁਹਾਡੇ ਆਧਾਰ ਕਾਰਡ ਦੇ ਉੱਪਰ ਤੁਹਾਡਾ ਦਸ ਲੱਖ ਦਾ ਜਿਹੜਾ ਇਲਾਜ ਆ ਉਹ ਫ੍ਰੀ ਹੋਇਆ ਕਰੂਗਾ। ਉਹ ਜਲਦੀ ਹੀ ਜਿਹੜੇ ਹਸਪਤਾਲ ਨੇ ਦੱਸ ਦਿੱਤੇ ਜਾਣਗੇ ਵੀ ਇਹਨਾਂ ਇਹਨਾਂ ਹਸਪਤਾਲਾਂ ਦੇ ਵਿੱਚ ਉਹ ਇਲਾਜ ਹੈ ਜਿਹੜਾ ਫ੍ਰੀ ਹੋਊਗਾ। ਇੱਕ ਜਿਹੜਾ ਹੋਰ ਟੀਕਾ ਬਹੁਤ ਮਹਿੰਗਾ ਲੱਗਦਾ ਸੀਗਾ। ਰੱਬ ਨਾ ਕਰੇ, ਪ੍ਰਮਾਤਮਾ ਸਭ ਦੇ ਉੱਪਰ ਮਿਹਰ ਭਰੇ ਹੱਥ ਰੱਖੇ ਕਿ ਕਦੇ ਕਿਸੇ ਨੂੰ ਕੈਂਸਰ ਵਰਗੀ ਬਿਮਾਰੀ ਦੇ ਨਾਲ ਨਾ ਜੂਝਣਾ ਪਵੇ। ਪਰ ਇਹ ਸਾਡਾ ਦੁਖਾਂਤ ਹੈ ਕਿ ਮਾਲਵਾ ਬੈਲਟ ਇਹਦੇ ਵਿੱਚ ਬਹੁਤ ਬੁਰੀ ਤਰ੍ਹਾਂ ਫਸਦੀ ਜਾ ਰਹੀ ਹੈ, ਜਿੱਥੇ ਸਭ ਤੋਂ ਵੱਡਾ ਜਿਹੜੀ ਮੇਰੇ ਖਿਆਲ 'ਚ ਪਾਣੀ ਦੀ ਵਿਵਸਥਾ ਦੇ ਕਾਰਨ ਅਸੀਂ ਮਾਲਵਾ ਬੈਲਟ ਬਹੁਤ ਜ਼ਿਆਦਾ ਹੈ, ਬਠਿੰਡਾ ਏਰੀਆ ਤਾਂ ਬਹੁਤ ਜ਼ਿਆਦਾ ਹੈ। ਆਪਣੇ ਕਣੀ ਪਹਿਲਾਂ ਸੁੱਖ ਸ਼ਾਂਤੀ, ਪਰ ਆਪਣੇ ਕਣੀ ਵੀ ਬਹੁਤ ਸਾਰੇ ਕੇਸ ਨੇ ਜਿਹੜੇ ਇੱਦਾਂ ਦੇ ਨਿਕਲਦੇ ਜਾ ਰਹੇ ਨੇ। ਉਹਨਾਂ ਦੇ ਲਈ ਇੱਕ ਜਿਹੜਾ ਫਸਟ ਜਿਹੜਾ ਟੀਕਾ ਹੈ ਉਹ ਲੱਗਦਾ, ਘੱਟੋ ਘੱਟ ਉਹ ਡੇਢ ਦੋ ਲੱਖ ਰੁਪਏ ਦਾ ਟੀਕਾ ਹੁੰਦਾ ਸੀ, ਉਹ ਤੋਂ ਹਰੇਕ ਬੰਦਾ ਲਵਾਉਂਦਾ ਨਹੀਂ ਹੁੰਦਾ ਸੀ। ਉਹ ਟੀਕਾ ਜਿਹੜਾ ਉਹ ਸਾਰਿਆਂ ਦੇ ਇੱਕ ਤਰ੍ਹਾਂ ਦਾ ਜਿਹਨੂੰ ਵੀ ਇਹ ਸਿੰਪਟਮ ਪਾਏ ਜਾਂਦੇ ਨੇ ਸ਼ੁਰੂ ਦੇ ਵਿੱਚ ਹੀ ਪਾਏ ਜਾਇਆ ਕਰਨਗੇ, ਉਹਨਾਂ ਦੇ ਟੀਕਾ ਜਿਹੜਾ ਫ੍ਰੀ ਲੱਗਿਆ ਕਰੂਗਾ। ਦੂਸਰਾ ਜਿਹੜਾ ਇੱਕ ਹੋਰ ਆਪਾਂ ਨੂੰ ਵੱਡੀ ਪ੍ਰੋਬਲਮ ਸੀ, ਉਹ ਹੁੰਦਾ ਸੀ ਹਲਕੇ ਹੋਏ ਕੁੱਤੇ ਦੇ ਆਪਾਂ ਨੂੰ ਚੌਦਾਂ ਟੀਕੇ ਲਵਾਉਣੇ ਪੈਂਦੇ ਸੀ ਜੇ ਕਿਸੇ ਨੂੰ ਵੱਢ ਲਿਆ ਜਾਂਦਾ ਸੀਗਾ। ਤਾਂ ਉਹ ਰੈਬਿਜ਼ ਨਾਮ ਦਾ ਇੱਕ ਟੀਕਾ ਹੋਇਆ ਕਰੂਗਾ, ਜਿਹੜਾ ਕਿ ਇੱਕ ਇੰਜੈਕਸ਼ਨ ਹੈ ਜਿਹੜਾ ਉਹ ਪੰਜਾਹ ਹਜ਼ਾਰ ਦਾ ਲੱਗਦਾ ਸੀ, ਉਹ ਫ੍ਰੀ ਲੱਗਿਆ ਕਰੂਗਾ ਸਾਰਿਆਂ ਦੇ। ਇਹ ਸਰਕਾਰ ਦੇ ਵੱਲੋਂ ਸਹੂਲਤਾਂ ਨੇ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਤਰ੍ਹਾਂ ਦੀਆਂ ਬਹੁਤ ਜਿਹੜੀਆਂ ਸਹੂਲਤਾਂ ਨੇ ਉਹ ਪੰਜਾਬ ਸਰਕਾਰ ਦੇ ਰਹੀ ਹੈ। ਪਰ ਵਿਰੋਧੀਆਂ ਦਾ ਕੰਮ ਹੁੰਦਾ, ਕਿਉਂਕਿ ਉਹਨਾਂ ਨੇ ਉਲਟ ਪਾਸਾ ਹੀ ਚੱਕਣਾ ਹੁੰਦਾ, ਤਾਂ ਉਹ ਇਹਨਾਂ ਚੀਜ਼ਾਂ ਦਾ ਪ੍ਰਚਾਰ ਨਹੀਂ ਕਰਨਗੇ ਜਾਂ ਨਹੀਂ ਦੱਸਣਗੇ। ਉਹ ਤਾਂ ਕਹਿੰਦੇ ਨੇ ਜੀ ਸਰਕਾਰ ਕਿੱਥੋਂ ਚੱਲਦੀ ਹੈ, ਕੋਈ ਕਹਿੰਦਾ ਸਰਕਾਰ ਦਿੱਲੀ ਤੋਂ ਚੱਲਦੀ ਹੈ। ਜਿੱਥੋਂ ਵੀ ਮਰਜ਼ੀ ਸਰਕਾਰ ਚੱਲਦੀ ਹੈ, ਹਰੇਕ ਸਰਕਾਰ ਦਾ ਜਿਹੜਾ ਇੱਕ ਲੀਡਰ ਹੁੰਦਾ ਉਹ ਨੈਸ਼ਨਲ ਪੱਧਰ ਦੀ ਪਾਰਟੀ ਦਾ ਹੁੰਦਾ ਹੀ ਹੁੰਦਾ। ਸਾਰੀਆਂ ਸਰਕਾਰਾਂ ਉੱਥੋਂ ਹੀ ਚੱਲਦੀਆਂ ਹੁੰਦੀਆਂ ਨੇ। ਇਹ ਨਹੀਂ ਹੁੰਦਾ ਵੀ ਦੂਜੀਆਂ ਸਰਕਾਰਾਂ ਕਿਤੋਂ ਪੰਜਾਬ ਚੋਂ ਚੱਲਦੀਆਂ ਨੇ, ਕਿਉਂਕਿ ਖੇਤਰੀ ਪਾਰਟੀ ਦਾ ਆਪਣਾ ਕੋਈ ਜਿਹੜਾ ਭਵਿੱਖ ਆ ਉਹ ਬਹੁਤਾ ਹਜੇ ਸਾਫ਼ ਨਹੀਂ ਹੁੰਦਾ, ਤਾਂ ਸਾਰੀਆਂ ਸਰਕਾਰਾਂ ਉੱਥੋਂ ਹੀ ਚੱਲਦੀਆਂ ਹੁੰਦੀਆਂ ਨੇ। ਪਰ ਉਹਨਾਂ ਨੇ ਅੱਜ ਤੱਕ ਕੀਤਾ ਕੁਛ ਨਹੀਂ ਤੇ ਆਪਣੀ ਪਾਰਟੀ ਜਿਹੜੀ ਕਿ ਬਹੁਤ ਛੋਟੀ ਪਾਰਟੀ ਆ, ਹਜੇ ਦਸ ਸਾਲਾਂ ਦੀ ਪਾਰਟੀ ਹੈ ਜਿਹਨੂੰ ਆਪਾਂ ਕਹਾਂਗੇ, ਉਹਨਾਂ ਨੇ ਪਹਿਲੇ ਪੰਜ ਸਾਲਾਂ ਦੇ ਵਿੱਚ ਹੀ ਉਹ ਰਿਜ਼ਲਟ ਦਿੱਤੇ ਨੇ ਜਿਹੜੇ ਜਿਨ੍ਹਾਂ ਦੀ ਉਮੀਦ ਅਸੀਂ ਕਰਦੇ ਸੀਗੇ, ਪਰ ਸੰਭਵ ਐ ਲੱਗਦਾ ਸੀ ਵੀ ਕਿਵੇਂ ਹੋਣਗੇ। ਸਕੂਲਾਂ ਦੇ ਵਿੱਚ ਤੁਸੀਂ ਜਾ ਕੇ ਦੇਖੋ, ਸਕੂਲਾਂ ਦੀ ਜਿਹੜੀ ਵਿਵਸਥਾ ਉਹ ਬਹੁਤ ਵਧੀਆ ਕੀਤੀ ਹੋਈ ਹੈ। ਹਸਪਤਾਲ ਨੇ ਜਿਹੜੇ ਤਾਂ ਆਪਣੇ ਜਿਵੇਂ ਕੌਰੀਆਂ ਗਾ ਬਣਿਆ ਗਾ, ਸ਼ਾਹੀ ਹਸਪਤਾਲ ਬਣ ਰਿਹਾ ਗਾ, ਇਸ ਤਰ੍ਹਾਂ ਬਹੁਤ ਸਾਰੇ ਜਿਹੜੇ ਸਕੂਲ ਨੇ, ਆਮ ਤੌਰ ਤੇ ਸਾਰੇ ਪਿੰਡਾਂ ਦੇ ਸਰਕਾਰੀ ਸਕੂਲਾਂ ਦੇ ਵਿੱਚ ਗ੍ਰਾਂਟਾਂ ਨੇ ਜਿਹੜੀਆਂ ਪਾ ਦਿੱਤੀਆਂ ਗਈਆਂ ਨੇ, ਜਿੱਥੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਉਸ ਤਰ੍ਹਾਂ ਦੇ ਅਧਿਆਪਕ ਨੇ ਜਿਹੜੇ ਲਿਆਂਦੇ ਨੇ। ਦੂਸਰੀ ਜਿਹੜੀ ਇੱਕ ਹੋਰ ਚੀਜ਼ ਹੈ ਜਿਹਨੂੰ ਆਪਾਂ ਦੇਖੀਏ, ਅੱਗੇ ਭਰਤੀ ਨਹੀਂ ਹੁੰਦੀ ਸੀ ਪੰਜ ਪੰਜ ਸਾਲ, ਜਦੋਂ ਸਰਕਾਰ ਦੀਆਂ ਸਾਲ ਕੁ ਪਹਿਲਾਂ ਵੋਟਾਂ ਆਉਂਦੀਆਂ ਹੁੰਦੀਆਂ ਉਦੋਂ ਭਰਤੀ ਕਰ ਦਿੰਦੇ, ਉਹਨੂੰ ਐਂ ਲਟਕਾ ਜਾਂਦੇ, ਇੰਨੇ ਨੂੰ ਚੋਣ ਜਾਬਤਾ ਲੱਗ ਜਾਂਦਾ, ਜਵਾਕ ਫਾਰਮ ਭਰਦੇ ਰਹਿ ਜਾਂਦੇ, ਭਰਤੀ ਫੇਰ ਨਿਕਲਦੀ ਸੀ। ਪਰ ਇਹ ਸਰਕਾਰ ਨੇ ਪੱਕਾ ਹੀ ਕਰਤਾ ਕਿ ਸਾਲ ਦੇ ਵਿੱਚ ਦੋ ਵਾਰ ਜਿਹੜੀ ਪੁਲਿਸ ਦੀ ਭਰਤੀ ਉਹ ਹੁੰਦੀ ਹੈ। ਉਹ ਭਰਤੀ ਕਦੋਂ ਹੋਊਗੀ, ਕਦੋਂ ਉਹਦਾ ਟੈਸਟ ਹੋਊਗਾ, ਕਿੱਦੇ ਰਿਜ਼ਲਟ ਆਊਗਾ, ਕਿੰਨੇ ਚਿਰ ਦੀ ਟ੍ਰੇਨਿੰਗ ਹੋਊਗੀ, ਕਦੋਂ ਤੁਹਾਨੂੰ ਜੁਆਇਨ ਕਰਾਇਆ ਜਾਊਗਾ, ਸਾਰਾ ਕੁਝ ਉਹਨਾਂ ਦੀ ਸਾਈਟ ਤੇ ਪਾਇਆ ਹੁੰਦਾ। ਬੱਚਾ ਜਿਹੜਾ ਆਪਦੀ ਤਿਆਰੀ ਕਰਦਾ, ਰੇਸ ਦਾ ਟੈਸਟ ਕਲੀਅਰ ਕਰਦਾ, ਫਿਰ ਉਹ ਆਪਣਾ ਪੇਪਰ ਕਲੀਅਰ ਕਰਦਾ, ਫਿਰ ਉਹਦੀ ਟ੍ਰੇਨਿੰਗ ਲੱਗਦੀ ਆ, ਫਿਰ ਉਹਨੂੰ ਜੁਆਇਨ ਕਰਵਾਇਆ ਜਾਂਦਾ। ਸਾਰਾ ਸਾਫ਼ ਹੈ, ਯਾਨੀ ਕਿ ਇੱਕ ਤਰ੍ਹਾਂ ਦਾ ਸਭ ਦੇ ਸਾਹਮਣੇ ਆ ਵੀ ਸਾਲ ਦੇ ਵਿੱਚ ਦੋ ਵਾਰੀ ਭਰਤੀ ਹੈ ਜਿਹੜੀ ਹੁੰਦੀ ਉਹ ਹੁੰਦੀ ਆ ਪੁਲਿਸ ਦੀ, ਜਿਹਦੇ ਵਿੱਚ ਸਾਡੇ ਨੌਜਵਾਨ ਜਾਂਦੇ ਨੇ। ਇਹ ਬਹੁਤ ਸਾਰੀਆਂ ਸਹੂਲਤਾਂ ਨੇ ਜਿਹੜੀਆਂ ਸਾਨੂੰ ਪੰਜਾਬ ਸਰਕਾਰ ਦੇ ਰਹੀ ਹੈ। ਹੁਣ ਅਸੀਂ ਕਰਦੇ ਹਾਂ ਗੱਲ ਵੀ ਔਰਤਾਂ ਦੀ।
ਜੇ ਤਾਂ ਆਪਾਂ ਦੇਖਿਆ ਜਾਈਏ ਤਾਂ ਜਿਹੜੀ ਬਿਜਲੀ ਫ੍ਰੀ ਹੈ, ਉਹ ਵੀ ਸਾਡੇ ਔਰਤਾਂ ਦੇ ਕੋਲੋਂ ਹੀ ਜਾਂਦੀ ਹੈ, ਕਿਉਂਕਿ ਅਸੀਂ ਉਹ ਸਾਰਾ ਘਰ ਦਾ ਬਜਟ ਬਣਾਉਣਾ ਹੁੰਦਾ। ਸਰਪੰਚ ਸਾਹਿਬ ਨੇ ਇਹਨਾਂ ਨੇ ਮਹੀਨੇ ਦੇ ਪੈਸੇ ਘਰ ਵਾਲੀ ਨੂੰ ਫੜਾ ਦੇਣੇ ਨੇ, ਮਾਂ ਨੂੰ ਫੜਾ ਦੇਣੇ ਨੇ ਵੀ ਭਾਈ ਆਹ ਮਹੀਨੇ ਦਾ ਚੱਕ। ਉਦੋਂ ਬਾਅਦ ਇਹਨਾਂ ਨੂੰ ਬਹੁਤਾ ਲੈਣ ਦੇਣ ਨਹੀਂ ਹੁੰਦਾ ਵੀ ਮਹੀਨੇ ਦੇ ਵਿੱਚ ਇਹਦੇ ਨਾਲ ਲੇਡੀਜ਼ ਦਾ ਜਿਵੇਂ ਮਹਿੰਗਾਈ ਹੈ ਵੀ ਉਹਦਾ ਗੁਜ਼ਾਰਾ ਹੋ ਵੀ ਰਿਹਾ ਜਾਂ ਨਾ ਹੋ ਰਿਹਾ, ਕਿਉਂਕਿ ਇਹਨਾਂ ਨੇ ਤੁਹਾਨੂੰ ਵੱਜਵੇਂ ਪੈਸੇ ਫੜਾਤੇ। ਪਰ ਉਹਨਾਂ ਪੈਸਿਆਂ ਦੇ ਨਾਲ ਤੁਸੀਂ ਇੱਕ ਮਹੀਨਾ ਕਿਵੇਂ ਕੱਢਣਾ, ਇਹ ਇੱਕ ਲੇਡੀਜ਼ ਤੈਅ ਕਰਦੀ ਹੈ, ਹਰੇਕ ਘਰ ਦੀ ਆਪਾਂ ਹੀ ਕਰਦੇ ਹਾਂ। ਕਿਤੇ ਕੋਈ ਵਾਰੀ ਇਹ ਹੁੰਦਾ ਵੀ ਮੰਨ ਲਓ ਆਪਾਂ ਨੂੰ ਪੰਜ ਹਜ਼ਾਰ ਰੁਪਇਆ ਮਹੀਨੇ ਦਾ ਮਿਲ ਰਿਹਾ, ਪਰ ਖਰਚਾ ਸਾਡਾ ਛੇ ਹਜ਼ਾਰ ਦਾ ਆ ਜਾਂਦਾ, ਸੱਤ ਦਾ ਆ ਜਾਂਦਾ, ਕਿਉਂਕਿ ਕੋਈ ਕਈ ਵਾਰੀ ਕੋਈ ਰਿਸ਼ਤੇਦਾਰ ਇੱਦਾਂ ਦਾ ਆ ਜਾਂਦਾ ਜਿੱਥੇ ਆਪਾਂ ਨੂੰ ਕੋਈ ਸ਼ਗਨ ਦੇਣਾ ਪੈਂਦਾ, ਕੋਈ ਧੀ ਭੈਣ ਆ ਜਾਂਦੀ ਹੈ ਜਾਂ ਕੋਈ ਹੋਰ ਖਰਚਾ ਇਸ ਤਰ੍ਹਾਂ ਦਾ ਖੜੇ ਹੋ ਜਾਂਦੇ। ਬੰਦਿਆਂ ਨੂੰ ਉਹਨਾਂ ਦਾ ਖਰਚਾ ਨਾ ਉਹਨਾਂ ਨੇ ਐਡ ਕੀਤਾ ਹੁੰਦਾ, ਨਾ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੁੰਦਾ। ਤਾਂ ਉਹਦੇ ਲਈ ਸਰਕਾਰ ਕੀ ਕਰ ਰਹੀ ਹੈ? ਉਹਦੇ ਲਈ ਇੱਕ ਸੈਲਫ ਗਰੁੱਪ ਨੇ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਸੰਗਠਿਤ ਕਰਦੇ ਹਾਂ, ਠੀਕ ਹੈ। ਤਾਂ ਪਿੰਡਾਂ ਦੇ ਵਿੱਚ ਅਸੀਂ ਕਹਿੰਦੇ ਹਾਂ ਵੀ ਜਿਹੜੀਆਂ ਮਾਵਾਂ ਆਪਾਂ ਤੌਰ ਤੇ ਦੇਖਦੇ ਹਾਂ ਅੱਜ ਕੱਲ੍ਹ, ਜਿਹੜੇ ਕੰਮ ਪਹਿਲਾਂ ਹੁੰਦੇ ਸੀ ਉਹ ਬਜ਼ੁਰਗੋ ਨਹੀਂ ਹੈਗੇ। ਜਿਹੜੇ ਤੁਸੀਂ ਕੰਮ ਕਰਦੇ ਹੁੰਦੇ ਸੀ, ਤੁਹਾਡੇ ਵੇਲੇ ਸਾਰੇ ਕੰਮ ਹੱਥਾਂ ਦੇ ਨਾਲ ਹੁੰਦੇ ਸੀ, ਖੇਤ ਵੀ ਜਾਣਾ, ਗੁੱਡ ਗਡਾਈ ਵੀ ਨਾਲ ਕਰਾਉਣੀ, ਜੀਰੀਆਂ ਵੀ ਝਾੜਨੀਆਂ, ਹਨਾ, ਬਹੁਤ ਸਾਰੇ ਕੰਮ ਅਜਿਹੇ ਹੁੰਦੇ ਸੀ। ਕੱਪੜੇ ਧੋਣ ਤੇ ਸਾਰਾ ਟਾਈਮ ਲੰਘ ਜਾਂਦਾ ਸੀ। ਪਹਿਲਾਂ ਉਹਨਾਂ ਨੂੰ ਸੋਡੇ ਦੇ ਵਿੱਚ ਡੁਬੋ ਕੇ ਰੱਖਣਾ ਘੰਟਾ ਘੰਟਾ, ਫਿਰ ਉਹਨਾਂ ਨੂੰ ਧੋਣਾ। ਅੱਜ ਕੱਲ੍ਹ ਤਾਂ ਵਾਸ਼ਿੰਗ ਮਸ਼ੀਨਾਂ 'ਚ ਆ ਗਈਆਂ, ਮੈਨੂੰ ਲੱਗਦਾ ਬਸ ਖਿੱਚਣੇ ਪੈਂਦੇ ਨੇ, ਬਾਹਰ ਕੱਢ ਦਿਓ ਜੀ, ਸੁੱਕੇ ਪ੍ਰੈਸ ਵਾਂਗੂ ਨਿਕਲ ਆਉਂਦੇ ਨੇ ਕੱਪੜੇ। ਤਾਂ ਇਹ ਸਹੂਲਤਾਂ ਨੇ ਜਿਹੜੀਆਂ ਹੋ ਗਈਆਂ। ਤਾਂ ਸਾਡੀਆਂ ਮਾਵਾਂ ਭੈਣਾਂ, ਮੈਂ ਵੀ ਵਿੱਚ ਹੀ ਸ਼ਾਮਲ ਹਾਂ, ਕੋਈ ਗੁੱਸਾ ਨਾ ਕਰ ਜਿਓ। ਉਦੋਂ ਬਾਅਦ ਆਪਾਂ ਕੀ ਕਰਦੇ ਹਾਂ? ਚਲੋ ਜੀ, ਨੌ ਦਸ ਵਜੇ ਨੂੰ ਵਿਹਲੇ ਹੋ ਗਏ, ਫਰਸ਼ ਪੱਕੇ ਨੇ, ਕਿਸੇ ਨੂੰ ਬਹੁਤਾ ਟਾਈਮ ਨਹੀਂ ਲੱਗਦਾ। ਅੱਗੇ ਤਾਂ ਹਰ ਹਫ਼ਤੇ ਮੈਨੂੰ ਲੱਗਦਾ ਤੁਸੀਂ ਮਿੱਟੀ ਦਾ ਪੋਚਾ ਫੇਰਦੀਆਂ ਹੁੰਦੀਆਂ ਸੀ, ਹਨਾ। ਤਾਂ ਹੁਣ ਤਾਂ ਕਿਸੇ ਨੇ ਮਿੱਟੀ ਦਾ ਪੋਚਾ ਨਹੀਂ ਫੇਰਨਾ, ਕਿਸੇ ਨੇ ਗੋਹਾ ਕੂੜਾ ਨਹੀਂ ਸੱਟਣਾ, ਕਿਸੇ ਨੇ ਮੈਨੂੰ ਲੱਗਦਾ ਡੰਗਰ ਵੀ ਸੁੱਖੀ ਸਾਂਦੀ ਦੁਖਾਂਤ ਹੈ ਇਹ ਵੀ ਘਟਦੇ ਜਾ ਰਹੇ ਨੇ ਪਿੰਡਾਂ ਦੇ ਵਿੱਚ, ਹਨਾ। ਤਾਂ ਬਹੁਤੇ ਕੰਮ ਨਹੀਂ ਹੁੰਦੇ। ਮੈਨੂੰ ਲੱਗਦਾ ਹਰੇਕ ਲੇਡੀਜ਼ ਨੱਬੇ ਪਰਸੈਂਟ ਤਾਂ ਨੌ ਵਜੇ ਨੂੰ ਵਿਹਲੀਆਂ ਹੋ ਜਾਂਦੀਆਂ ਨੇ, ਦਸ ਕੁ ਪਰਸੈਂਟ ਲਾ ਲਓ ਵੀ ਦਸ ਵਜੇ ਨੂੰ ਵਿਹਲੀਆਂ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਸਾਡਾ ਸਾਰਾ ਦਿਨ ਅਸੀਂ।